ਕੀ ਹੋਇਆ ਵੀਰੇ?
ਆ ਗੱਡੀ ਜਦੋਂ ਤੁਹਾਡੀ ਆ ਬੱਸ ਚੱਲ ਰਹੀ ਸੀਗੀ, ਉਹਦੇ ਨਾਲ ਗੱਡੀ ਚੱਲ ਰਹੀ ਸੀਗੀ ਉਹਦੇ।
ਹਾਂਜੀ।
ਫੋਰਚੂਨਰ ਦੀ, ਉਹ ਬੱਸ ਤੇ ਫੋਨ ਤੇ ਲੱਗਿਆ ਹੋਇਆ ਸੀ ਗੱਡੀ ਵਾਲਾ।
ਠੀਕ ਹੈ ਜੀ।
ਤੇ ਉਹ ਬਚਾਅ ਹੋ ਗਿਆ ਨਾਲ ਦੀ, ਉਹਨੇ ਗੱਡੀ ਵਾਲੇ ਨੇ ਗਾਲ ਕੱਢੀ ਉਹਨੂੰ, ਕੰਡਕਟਰ ਆਪਣਾ ਤੇ ਨਾਲ ਆ ਕੇ ਫਿਰ ਉਹਨਾਂ ਨੇ ਰੋਕਿਆ, ਤੁਸੀਂ ਵੀ ਨਾਲ ਹੀ ਸੀਗੇ।
ਡਰਾਈਵਰ ਨੂੰ ਜੀ। ਹਾਂਜੀ ਹਾਂਜੀ।
ਬਸ ਇਹ ਗੱਲ ਸੀ, ਹੋਰ ਤਾਂ ਹੋਰ ਤਾਂ ਕੋਈ ਗੱਲ ਨਹੀਂ।
ਹੋਰ ਤਾਂ ਕੋਈ ਗੱਲ ਨਹੀਂ ਸੀ ਜੀ। ਨਹੀਂ ਨਹੀਂ, ਮਾਰ ਕੁਟਾਈ ਕੋਈ ਨਹੀਂ।
ਨਹੀਂ, ਉਹਨਾਂ ਨਾਲ ਕੁਝ ਨਹੀਂ ਹੋਇਆ ਜੀ। ਆ ਜਿਹੜੇ ਹੁਣ ਹਾਂ, ਸਿਰ ਪਾੜ ਦਾ, ਮੱਥੇ ਤੇ ਖੂਨ ਹੀ ਖੂਨ ਆ ਰਿਹਾ, ਬਲੱਡ ਆ ਰਿਹਾ।
ਬਾਈ, ਕੀ ਗੱਲ ਹੋਈ ਬੱਸ 'ਚ ਪਿੱਛੇ ਜਿਹੜੀ ਆ ਕੇ ਉਹਨਾਂ ਨੇ ਮਾਰਕੁੱਟ ਕੀਤੀ ਆ? ਤੁਹਾਨੂੰ ਪਤਾ ਕੋਈ ਗੱਲਬਾਤ ਦਾ?
ਗੱਲਬਾਤ ਇਹ ਆ ਵੀ ਇਹਨਾਂ ਨੇ ਗਾਲ ਕੱਢੀ ਉਹ ਮੁੰਡੇ ਨੇ।
ਕਿਹੜੇ ਨੇ?
ਗੱਡੀ ਵਾਲੇ ਨੇ।
ਕਾਰ ਵਾਲੇ ਨੇ? ਅੱਛਾ।
ਇਹ ਕਹਿੰਦੇ ਵੀ ਤੂੰ ਗਾਲ ਕਾਹਤੋਂ ਕੱਢੀ?
ਅੱਛਾ।
ਹੋਰ ਕੋਈ ਗੱਲ ਨਹੀਂ, ਮਾਰ ਧੱਕਾ ਨਹੀਂ ਹੋਇਆ। ਇਹਨਾਂ ਨੇ ਗੱਡੀ ਚ ਆ ਕੇ ਮਾਰ ਧੱਕਾ ਦਿੱਤਾ।
ਹੁਣ ਇੱਥੇ ਆ ਗਏ? ਫਿਰ ਕੀ ਇਹਨਾਂ ਨੇ ਕੀਤਾ ਇੱਥੇ ਆ ਕੇ ਹੁਣ?
ਉਹ ਡਰਾਈਵਰ ਤੇ ਮਾਰਿਆ, ਪਤਾ ਨਹੀਂ ਉਹ ਲਹੂ ਨਿਕਲਿਆ ਬਹੁਤ।
ਅੱਛਾ।
ਲੈ ਗਏ ਉਹਨੂੰ।
ਤੁਸੀਂ ਕਿੱਥੇ ਜਾਣਾ ਸੀਗਾ?
ਅਸੀਂ ਪਿੱਪਲੀ ਜਾਣਾ ਹੈ।
ਤੁਸੀਂ ਕਿੱਥੋਂ ਬੈਠੇ?
ਅਸੀਂ ਲੁਧਿਆਣੇ ਤੋਂ ਬੈਠੇ।
ਤੇ ਤੁਸੀਂ ਕਿੱਥੋਂ ਆਏ?
ਅਸੀਂ ਜੀ ਮੋਗੇ ਤੋਂ।
ਅੱਛਾ ਅੱਛਾ, ਕਿੱਥੇ ਜਾਣਾ?
ਅਸੀਂ ਜਾਣਾ ਜੀ ਪਿੱਪਲੀ।
ਪਿੱਪਲੀ ਜਾਣਾ। ਤੁਸੀਂ ਪਿੱਛੇ ਕਿੱਥੇ ਜਾਣਾ ਜੀ?
ਅਸੀਂ ਮੈਂ ਅੰਬਾਲੇ ਜਾਣਾ।
ਅੱਛਾ ਅੱਛਾ। ਤੁਸੀਂ ਬਾਊ ਜੀ ਕਿੱਥੇ ਜਾਣਾ? ਤੁਸੀਂ ਕਿੱਥੇ ਜਾਣਾ? ਹਾਂ ਹਾਂ, ਦਿੱਲੀ। ਅੱਛਾ ਜੀ। ਕੋਈ ਬੱਸ ਵਾਲਿਆਂ ਦਾ ਕਸੂਰ ਹੈਗਾ ਸੀ, ਡਰਾਈਵਰ ਕੰਡਕਟਰ ਦਾ?
ਨਹੀਂ ਜੀ।
ਨਹੀਂ ਜੀ, ਇਹਨਾਂ ਦਾ
ਕੋਈ ਕਸੂਰ ਨਹੀਂ ਵੀਰੇ, ਸਾਡੇ ਤੱਕ ਕੋਈ ਗੱਲ ਨਹੀਂ ਸੁਣੀ ਹੈਗੀ ਇਹਨਾਂ ਤੋਂ। ਇਹਨਾਂ ਨੇ ਗੁੰਡਾਗਰਦੀ ਖਿਲਾਫ ਹੀ ਆ ਕੇ ਮੂਹਰੇ ਗੱਡੀ ਕਰਕੇ ਇਹਨਾਂ ਨੇ ਬੱਸ ਰੋਕ ਕੇ ਇਹਦੇ ਮਾਰਿਆ ਵਿਚਾਰੇ ਦੇ, ਡਰਾਈਵਰ ਦੇ ਨਾਲ ਉਹਨਾਂ ਨੇ ਮਾਰਿਆ ਵਿਚਾਰੇ ਦੇ, ਲਹੂ ਲੁਹਾਨ ਕਰਤਾ ਇਹਨਾਂ ਨੇ।
ਅੱਛਾ, ਬੱਸ 'ਚ ਹੀ ਲੱਗੇ ਕੁੱਟਣ, ਬੱਸ 'ਚ ਹੀ ਕੁੱਟਣ ਲੱਗੇ ਸੀ।